ਮੰਮੀ, ਮੇਜਰ ਮਰ ਗਿਆ ਚਾਰ ਵਾਲਾ।
ਵੇ ਤੂੰ ਤਾਂ ਮੇਰੇ ਦੁੱਖ ਸੁੱਖ ਦਾ ਸਾਥੀ ਸੀ ਵੇ ਮੇਜਰਾ।
ਮੰਮੀ, ਮੈਨੂੰ ਸਾਰਾ ਕੁਝ ਸਾਸਾ ਦੱਸ ਦੇ, ਮੈਂ ਤੈਨੂੰ ਦੱਸਾਂ। ਇਹ ਨਾ ਹੋਵੇ ਤੂੰ ਬਾਅਦ 'ਚ ਹਿੰਦੀ ਫਿਲਮਾਂ ਵਾਂਗੂ ਕਵੇਂ ਕਿ ਇਹ ਮੇਜਰ ਹੀ ਤੁਹਾਰਾ ਬਾਪ ਥਾ।
सालों से इच्छा थी कि पंजाबी फिल्म करनी है और मुझे खुशी है कि ये फिल्म मैंने की है। एक्टर सब नए थे तो उनके साथ काम करने में एक अलग मजा रहता है।
ਫੀਮ ਲੈਣ ਖਾਤਰ ਆਏ ਹੋ ਮਾਰੇ ਇਲਾਕੇ। ਭੰਵਰ ਸਿੰਘ ਕੇ ਹੋਤੇ ਨਸ਼ਾ ਖਰੀਦਨੋ तो छोड़, नशे की बात करनो भी मना है।
ਕੰਸੈਪਟ ਬਹੁਤ ਵਧੀਆ ਜੀ। ਮੈਂ ਸੋਚਿਆ ਨਹੀਂ ਸੀ ਕਿ ਇਹ ਕਰਨ ਦੀ ਅੱਜ ਵਿਚਾਰਾ ਦੁਨੀਆ 'ਚ ਨਹੀਂ ਹੈ ਵਿਚਾਰਾ, ਉਹ ਡੈਥ ਹੋ ਗਈ ਉਹਦੀ। ਕਿਆ ਕਹਾਣੀ ਲਿਖੀ ਹੈ।
ਜਨਾਬ, ਫੀਮ ਹੈ ਜੀ, ਖਾਊਗਾ? ਚਾਹ ਬਣਾ ਲਓ ਜੀ ਕੜੀ ਜੀ।
ਮਿੱਠਾ ਤੇਜ਼ ਕੇ ਕਮ।
ਮਿੱਠਾ ਭਾਵੇਂ ਆਪਣੇ ਹਿਸਾਬ ਦਾ ਪਵਾ ਲਿਓ, ਮਾਸਾ ਉਂਗਲੀ ਲਵਾ ਦਿਓ।
थिएटर करने का फील है और एक बहुत मैं I wish this film की बहुत बड़ी हिट हो जाए, क्योंकि अ, जो मैसेज है वो बहुत इंपॉर्टेंट मैसेज है।
जब हमने अपनी जान और अफीम चाहिए तो हमारी पच्चीस किलो अफीम पंजाब का बॉर्डर क्रॉस करनी पड़ेगी।
ਮੈਂ ਇੰਟਰਵਲ 'ਚ ਵੀ ਨਹੀਂ ਉੱਠਿਆ ਹੈਗਾ ਵੀ ਕਿਤੇ ਮੇਰੇ ਆਉਣ ਤੋਂ ਪਹਿਲਾਂ ਫਿਲਮ ਨਾ ਚੱਲ ਪਏ, ਸਟਾਰਟ ਹੋ ਜੇ। ਮਤਲਬ ਇੰਨੀ ਕਿ ਇੱਕ ਦੂਜੇ ਨਾਲ ਬੰਨ ਕੇ ਰੱਖ- ਅੱਗੇ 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 ਦਰ ਦਰ ਸੀਨ ਦਰ ਸੀਨ ਦਰ ਸੀਨ, ਨੈਕਸਟ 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 ਖੁੱਲਦੀ ਜਾਂਦੀ ਹੈ ਫਿਲਮ।
ਕਮਾਲ ਹੋ ਗਈ ਵੀ ਕਿਤੇ ਵੀ ਫਿਲਮ ਤੁਹਾਨੂੰ ਛੱਡਦੀ ਨਹੀਂ, ਤੁਹਾਨੂੰ ਨਾਲ ਲੈ ਕੇ ਜਾਂਦੀ।
ਬਹੁਤ ਸੋਹਣੀ ਫਿਲਮ ਆ ਵੀਰੇ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਯਾਰ, ਤੇ ਬਹੁਤ ਸੋਹਣਾ ਮੈਸੇਜ ਵੀ ਹੈ। ਚਲੋ ਓਕੇ ਆ, ਪਰ ਫਨ ਜ਼ਿਆਦਾ।
हवा भी रफ्तार पकड़ने से पहले पूछे कि मैं तेज चलूं कि धीमी। अंगा गोली मारो तो फटा दो।
ਮੈਂ ਪਿੰਡ ਦਾ ਮੋਹਤਬਰ ਬੰਦਾ ਜੀ, ਆਪਾਂ ਬਹਿ ਕੇ ਗੱਲ ਕਰ ਲਈ ਜੀ।
पहली गोली इंगे मारो।
ਚੰਗੇ ਕਨਸੈਪਟ ਹੈ, ਉਹਦੇ ਉਹਦੇ 'ਚ ਅ, ਸਾਰੇ ਚੰਗੇ ਜਿਹੜੇ ਕੰਮ ਕਰਦੇ ਨੇ ਪਿੱਲਰ, ਫਿਲਮ ਛਾ ਜਾਂਦੀ।
ਬਹੁਤ ਸੋਹਣਾ ਲੱਗ ਰਿਹਾ।
ਕਿੰਨੇ ਨੰਬਰ ਦਵੋਗੇ ਫਿਲਮ ਦਸ ਵਿੱਚ?
ਤੇ ਦਸ ਤੋਂ ਦਸ ਹੀ ਨੇ ਵੀਰੇ।
ਸਾਰਿਆਂ ਨੇ ਬੜਾ ਸੋਹਣਾ ਕੰਮ ਕੀਤਾ ਤੇ ਉਹਨਾਂ ਨੂੰ ਜਿੱਦਾਂ ਜਿੱਦਾਂ ਕੰਮ ਦਿੱਤਾ ਗਿਆ, ਉਹਨਾਂ ਨੇ ਬਹੁਤ ਸੋਹਣਾ ਨਿਭਾਇਆ।
ਆਹੀ ਚਾਹੀਦਾ ਹੁੰਦਾ ਹੈ ਮੂਵੀ 'ਚ, ਕਿਉਂਕਿ ਲੋਕ ਇੱਥੇ ਹੀ ਇਨਫਲੂਐਂਸ ਹੁੰਦੇ ਨੇ, ਤਾਂ ਬਹੁਤ ਵਧੀਆ ਲੱਗਿਆ।
ਰੌਣਕਾਂ ਪੂਰੀ ਸੀਗਾ, ਬੋਰ ਤਾਂ ਨਹੀਂ ਹੋਏ?
ਬਿਲਕੁਲ ਵੀ ਨਹੀਂ, ਇੱਕ ਮਿੰਟ ਵੀ ਨਹੀਂ।
ਨਹੀਂ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਸੀ ਇਹ ਕੌਣ ਨੇ, ਇਹ ਕੌਣ ਨੇ, ਹਨਾ। ਉਹ ਇਹ ਚੱਕਰ ਆ ਕਿ ਹੁਣ ਸਹੀ ਹੋਇਆ ਕੰਮ ਸੈੱਟ।
ਜਮਾ ਵੀ ਨਹੀਂ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਹਾਸਾ ਹੀ ਸੀ ਸਾਰੀ ਫਿਲਮ 'ਚ।
ਹਾਸੇ ਨਾਲ ਲੋਟ
ਪੂਰਾ ਜੀ, ਪੂਰਾ ਪੂਰਾ।
ਉਹ ਲੋਕਾਂ ਦੇ ਨਿਆਣੇ ਹੱਥਾਂ ਚੋਂ ਨਿਕਲਦੇ ਆ, ਉਹ ਮੈਂ ਕੀ ਕਹਾਂ ਕਿ ਮੇਰੀ ਮੰਮੀ ਹੱਥੋਂ ਨਿਕਲ ਗਈ ਆ।
ਕਹਿਣ ਦਾ ਭਾਵ ਜਿਵੇਂ ਆਪਾਂ ਦੇਖਦੇ ਕਿ ਨਸ਼ੇ ਦੇ ਵਿਰੁੱਧ ਵੀ ਚੱਲੀ ਜਾਂਦਾ, ਉਹਦੇ ਲਈ ਵੀ ਸਾਰਾ ਕੁਝ ਦੱਸਿਆ ਹੋਇਆ ਉਸ ਫਿਲਮ ਦੇ ਵਿੱਚ, ਜ਼ਰੂਰ ਦੇਖਣੀ ਚਾਹੀਦੀ ਫਿਲਮ।
ਜਿਸ ਕਨਸੈਪਟ ਨੂੰ ਲੈ ਕੇ ਫਿਲਮ ਬਣੀ ਹੈਗੀ, ਪਹਿਲੀ ਗੱਲ ਤਾਂ ਇਹ ਆ, ਮੈਂ ਤਾਂ ਕਹਿਣਾ ਜੇ ਦਸ ਤੋਂ ਦਸ ਮੰਗਿਆ ਤੁਸੀਂ ਦਸ ਚੋਂ ਗਿਆਰਾਂ ਵੀ ਦੇ ਸਕਦੇ ਆ।
ਉਹ ਸੱਤਿਆ, ਤੂੰ ਤਾਂ ਕਿਹਾ ਤੇ ਮੈਂ ਬੱਸ ਠੀਕ ਕਰਾ ਕੇ ਤੁਰਿਆ ਪਿੰਡੋਂ।
ਉਹ ਸੈੱਟ ਕਰਾਈ ਆ ਤੇ ਸਿਪਾਹੀ ਵਜੇ ਆ, ਨਹੀਂ ਤੇ ਉਹਨੂੰ ਫੁੱਲ ਨਾ ਚੁਗੇ ਜਾਂਦੇ ਉਹਨਾਂ ਦੇ।
ਮੈਂ ਜਦੋਂ ਦੀ ਬੱਸ 'ਚ ਬੈਠੀ ਨਾ, ਮੇਰੇ ਤੇ ਭਾਰ ਜਿਹਾ ਪੈਣ ਡਿਆ ਵਾ।
ਉਹ ਦੇਵਾ, ਉਹ ਤੇਰਾ ਆਪਣਾ ਹੀ ਆ।
ਸੋ ਬਿਲਕੁਲ ਅ, ਪੰਜਾਬੀ ਇੰਡਸਟਰੀ ਦੇ ਵਿੱਚ ਨਵੀਂ ਫਿਲਮ ਆਈ ਹੈ ਮੁੱਕ ਗਈ ਫੀਮ ਡੱਬੀ ਚੋਂ ਯਾਰੋ। maheshmajrekar जी हमारे साथ हैं। सो सर, कैसा फील कर रहे हो? आपकी पंजाबी इंडस्ट्री में पहली फिल्म है, बहुत बहुत मुबारक हो आपको। फीलिंग कैसी आ रही है?
नहीं, बहुत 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 सालों से इच्छा थी कि पंजाबी फिल्म करनी है और अ, मुझे खुशी है कि ये फिल्म मैंने की है कि एक अ, एक अ, क्या बोलते हैं, एक सोशल मैसेज उसमें बहुत बढ़िया और फन फिल्म है और एक्टर सब नए थे तो उनके साथ काम करने में एक अलग मज़ा रहता है।
सोशल मैसेज है जिसके।
तो वो यहाँ कोई हीरो या कोई ऐसा नहीं था, सब साथ में अ, एक थिएटर करने का फील है और एक बहुत मैं I wish this film की बहुत बड़ी हिट हो जाए क्योंकि अ, जो मैसेज है वो बहुत इंपॉर्टेंट मैसेज है।
तो सो सर, जैसे पंजाब की बात आ जाती है और नशे की बात आती है, नशे को लेकर बहुत ही बाखूबी तरीके से एक सोशल मैसेज दिया गया है, क्योंकि पंजाब में जिस तरीके से नशा बढ़ रहा है उसको लेकर कुछ भी ऐसी फिल्में और आनी चाहिए कि इंडस्ट्री में।
डेफिनेटली डेफिनेटली और ये step in the right direction और अ, मुझे लगता है वो जो एक ऐसा भी नहीं कि कोई सीरियसली मैसेज दिया है, एक फन फिल्म में एक बहुत सीरियस मैसेज दिया है, इसलिए ये फिल्म बहुत इंपॉर्टेंट है।
आपने वांटेड में आपका किरदार बहुत अच्छा था, आने वाले फ्यूचर में हो सकता है पंजाबी इंडस्ट्री के साथ और भी काम करें आप।
और म- मज़ा आएगा काम करने में definitely.
सो बिल्कुल बहुत बहुत thank you sir.
Thank you.
ਸੋ ਬਿਲਕੁਲ ਪੰਜਾਬੀ ਇੰਡਸਟਰੀ ਦੇ ਵਿੱਚ ਨਵੀਂ ਫਿਲਮ ਰਿਲੀਜ਼ ਹੋਈ ਆ ਮੁੱਕ ਗਈ ਫੀਮ ਡੱਬੀ ਚੋਂ ਯਾਰੋ। prakashgadhu ਜੀ ਸਾਡੇ ਨਾਲ ਨੇ। ਭਾਜੀ, ਕਿਵੇਂ ਵੇਖਦੇ ਹੋ, ਇੱਕ ਸੋਹਣੀ ਫਿਲਮ ਨਿਕਲ ਕੇ ਸਾਹਮਣੇ ਆਈ ਹੈ, ਅਸੀਂ ਦੇਖਿਆ ਸੋਸ਼ਲ ਮੈਸੇਜ ਵੀ ਨਾਲ ਨਾਲ ਦਿੱਤਾ ਗਿਆ।
ਕੰਸੈਪਟ ਬਹੁਤ ਵਧੀਆ ਜੀ। ਮੈਂ ਸੋਚਿਆ ਨਹੀਂ ਸੀ ਕਿ ਇਹ ਕਰਨ ਦੀ ਅਜੋ ਵਿਚਾਰਾ ਦੁਨੀਆ 'ਚ ਨਹੀਂ ਹੈ ਵਿਚਾਰਾ, ਉਹ ਡੈਥ ਹੋ ਗਈ ਉਹਦੀ। ਕਿਆ ਕਹਾਣੀ ਲਿਖੀ ਹੈ, ਕਮਾਲ ਦੀ। ਬਾਕੀ ਮੁੰਡਿਆਂ ਨੇ ਕੰਮ ਕੀਤਾ, ਮੈਂ ਸਮਝਦਾ ਹੀਰੋ ਉਹ ਜਿਹੜਾ ਇੱਕ ਨਵਾਂ ਹੀਰੋ ਮਿਲ ਗਿਆ ਇੰਡਸਟਰੀ ਨੂੰ, ਚੰਗੀ ਗੱਲ ਹੈ। ਸਾਡੇ ਹੀਰੋ ਨਿਕਲ ਕੇ ਆਉਣੇ ਚਾਹੀਦੇ ਆ। ਕਮਾਲ ਦਾ ਕੰਮ ਕੀਤਾ ਕੰਸੈਪਟ।
ਅ, ਲੱਗਦਾ ਵੀ ਹੂੰ ਪੰਜਾਬ ਦੇ ਮੁੱਦੇ ਜਿਸ ਤਰੀਕੇ ਨਾਲ ਅੱਜ ਪੰਜਾਬ ਦੀ ਜਵਾਨੀ ਨੂੰ ਕਿਤੇ ਨਾ ਕਿਤੇ ਅ, ਨਸ਼ੇ ਨੇ ਖੋਰਾ ਲਾਇਆ, ਅਜਿਹੀਆਂ ਫਿਲਮਾਂ ਆਉਣੀਆਂ ਜ਼ਰੂਰੀ ਵੀ ਨੇ।
ਹਾਂ ਬਿਲਕੁਲ ਹੂੰ, ਬਿਲਕੁਲ ਜੀ ਬਿਲਕੁਲ। ਨਸ਼ੇ ਮਤਲਬ ਬੰਦੇ ਦਾ ਹ- ਮੈਨੂੰ ਲੱਗਦਾ ਵੀ ਇੱਕ ਟਰਮੀਨੇਸ਼ਨ ਹੋਣਾ ਚਾਹੀਦਾ, ਤੁਸੀਂ ਕੀ ਨਹੀਂ ਕਰ ਸਕਦੇ ਹਨਾ। ਤੁਸੀਂ ਫਿਰ ਅ, ਨਸ਼ੇ ਤੇ ਤੁਸੀਂ ਲੱਗਿਆ ਤਾਂ ਤੁਸੀਂ ਛੁੱਟ ਕਿਵੇਂ ਨਹੀਂ ਸਕਦਾ। ਬੜੀ ਵਧੀਆ ਚੀਜ਼ ਦੱਸੀ।
ਫੈਮਿਲੀ ਫਿਲਮ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਕਹਿੰਦਾ।
ਬਿਲਕੁਲ ਬਿਲਕੁਲ, ਯੂਥ ਨੂੰ ਬਹੁਤ ਦੇਖਣੀ ਚਾਹੀਦੀ, ਯੂਥ ਨੂੰ ਯੂਥ
ਤੁਸੀਂ ਤਾਂ ਨਹੀਂ ਬੋਰ ਹੋਏ ਦੇਖਦੇ ਇੱਕ ਵਾਰ? ਕਿਉਂਕਿ ਲੋਟ-ਪੋਟ ਬਹੁਤ ਹੋਏ ਲੋਕ,
ਨਾ ਜੀ, ਕਮਾਲ ਹੋ ਗਈ, ਕਮਾਲ ਹੋ ਗਈ ਵੀ ਕਿਤੇ ਵੀ ਫਿਲਮ ਤੁਹਾਨੂੰ ਛੱਡਦੀ ਨਹੀਂ, ਤੁਹਾਨੂੰ ਨਾਲ ਲੈ ਕੇ ਚੱਲਦੀ। ਇਹ ਚੰਗਾ ਲੱਗਿਆ।
ਮਤਲਬ ਬੜਾ ਔਖਾ ਹੋ ਜਾਂਦਾ ਹੈ ਸੋਸ਼ਲ ਮੈਸੇਜ ਦੇਣਾ ਨਾਲ ਨਾਲ ਹਸਾਉਣ।
ਅੱਛੇ ਕੰਸੈਪਟ ਨਹੀਂ, ਅੱਛੇ ਕੰਸੈਪਟ ਮੈਨੂੰ ਚੰਗਾ ਲੱਗਿਆ। ਉਹਨੂੰ ਜੇ ਇੱਕ ਫਿਲਮ ਆਈ ਸੀ ਓਏ ਭੋਲੇ ਓਏ ਹਨਾ, ਕਿੰਨੀ ਉਹ ਕਿੱਡਾ ਵਧੀਆ ਕੰਸੈਪਟ। ਜਿਹੜੇ ਕੰਸੈਪਟ ਆ ਨਾ, ਚੰਗੇ ਕੰਸੈਪਟ ਆ, ਉਹਦੇ ਉਹਦੇ ਚ ਅ, ਸਾਰੇ ਚੰਗੇ ਜਿਹੜੇ ਕੰਮ ਕਰਦੇ ਨੇ ਪਿੱਲਰ, ਫਿਲਮ ਛਾ ਜਾਂਦੀ।
ਬਹੁਤ ਬਹੁਤ ਸ਼ੁਕਰੀਆ ਭਾਈ ਤੁਹਾਡਾ।
Thank you ਬਹੁਤ।
ਸੋ ਬਿਲਕੁਲ ਅੱਜ ਫਿਲਮ ਰਿਲੀਜ਼ ਹੋਈ ਹੈ ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਵੱਡਾ ਗਰੇਵਾਲ ਭਾਈ ਸਾਡੇ ਨਾਲ। ਭਾਜੀ, ਕਿਵੇਂ ਦੀ ਲੱਗੀ ਫਿਲਮ?
ਬਹੁਤ ਸੋਹਣੀ ਫਿਲਮ ਆ ਵੀਰੇ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਯਾਰ, ਤੇ ਬਹੁਤ ਸੋਹਣਾ ਮੈਸੇਜ ਵੀ ਹੈ। ਚਲੋ ਓਕੇ ਆ, ਪਰ ਫਨ ਜ਼ਿਆਦਾ, ਬਹੁਤ ਘੈਂਟ, ਬਹੁਤ ਘੈਂਟ, ਸਾਰਿਆਂ ਨੂੰ ਪਸੰਦ ਆਊ ਵੀ।
ਚੀਜ਼ਾਂ ਕਿਵੇਂ ਉਹਨਾਂ ਨੇ ਬੰਨ੍ਹ ਕੇ ਰੱਖੀਆਂ। ਇੱਕ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਉਹਦੇ 'ਚ ਯਾਰ ਸਾਰੇ ਜਿੰਨੇ ਵੀ ਆਰਟਿਸਟ ਨੇ, ਜਿੰਨੇ ਵੀ ਆਰਟਿਸਟ, ਸਾਰਿਆਂ ਨੇ ਬਾਹਲਾ ਸੋਹਣਾ ਕੰਮ ਕੀਤਾ ਤੇ ਉਹਨਾਂ ਨੂੰ ਜਿੱਦਾਂ ਜਿੱਦਾਂ ਕੰਮ ਦਿੱਤਾ ਗਿਆ ਉਹਨਾਂ ਨੇ ਬਹੁਤ ਸੋਹਣਾ ਨਿਭਾਇਆ। ਇਹ ਨਹੀਂ ਹੈ ਕਿ ਇਕੱਲਾ ਐਕਟਰ ਹੀ ਫਿਲਮ 'ਚ ਭੱਜਿਆ ਫਿਰਦਾ, ਉੱਥੇ ਸਾਰੀ ਫਿਲਮ 'ਚ ਐਕਟਰ ਸੀ ਤੇ ਧੀਰਜ ਬਾਈ ਨੇ ਬਹੁਤ ਸੋਹਣੀ ਐਕਟਿੰਗ ਕੀਤੀ ਆ। ਸਾਰੇ ਯਾਰ ਜ਼ਰੂਰ ਦੇਖਣ ਆਓ ਮੇਰਾ ਵੀਰ, ਹਨਾ, ਬਹੁਤ ਗੁੱਡ ਫਿਲਮ ਆ।
ਤੁਸੀਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਲੰਮਾ ਸਮਾਂ ਕੰਮ ਕੀਤਾ, ਬਹੁਤ ਤੁਹਾਡੇ ਕਰੈਕਟਰ ਨੇ, ਜ਼ਿਆਦਾ ਕਰਕੇ ਜੋ ਕਰੈਕਟਰ ਇਸ ਫਿਲਮ ਦੇ ਵਿੱਚ ਦਿਖਾਏ ਗਏ ਸੀ ਉਵੇਂ ਦੇ ਕਰੈਕਟਰ ਤੁਸੀਂ ਕਰਦੇ ਹੋ, ਤੁਹਾਨੂੰ ਲੱਗਿਆ ਨਹੀਂ ਵੀ ਹਾਂ ਯਾਰ ਜੋ ਜਿੰਨਾ ਇਹਨਾਂ ਨੇ ਕਰੈਕਟਰ ਦੇ ਨਾਲ ਇਨਸਾਫ ਕੀਤਾ ਪੂਰੀ ਤਰੀਕੇ ਦੇ ਨਾਲ, ਹੈ ਕਿ ਨਹੀਂ? ਬਿਲਕੁਲ।
ਨਹੀਂ ਨਹੀਂ, ਬਹੁਤ ਘੈਂਟ, ਬਹੁਤ ਘੈਂਟ ਭਾਜੀ। ਦੇਖੋ ਇਹ ਸਾਰੇ ਮੈਂ ਤਾਂ ਚਲੋ ਇੱਕ ਐਂ ਆ ਵੀ ਉਹੀ ਤੁਰੇ ਫਿਰਦੇ ਐਕਟਰ ਬਣੇ ਆ, ਉਹ ਸਾਰੇ ਥੀਏਟਰ ਵਾਲੇ ਨੇ ਭਾਜੀ, ਹੈ ਨਾ, ਤੇ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਸੋਹਣਾ। ਉਹਨਾਂ ਨੇ ਭਾਜੀ ਮਿਹਨਤਾਂ ਬਹੁਤ ਕੀਤੀਆਂ, ਵੀਹ ਵੀਹ ਪੱਚੀ ਪੱਚੀ ਸਾਲ ਉਹਨਾਂ ਨੇ ਮਿਹਨਤਾਂ ਕੀਤੀਆਂ। ਜੇ ਅੱਜ ਦੇ ਟਾਈਮ 'ਚ ਪੰਜਾਬੀ ਇੰਡਸਟਰੀ ਚੱਲੀ ਆ, ਤੁਸੀਂ ਇਹ ਦੇਖੋ ਵੀ ਕਿੰਨੇ ਬੰਦੇ ਬਈ ਆਪਦੇ ਆਪ ਨੂੰ ਮੂਹਰੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਨਹੀਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਸੀ ਇਹ ਕੌਣ ਨੇ, ਇਹ ਕੌਣ ਨੇ, ਹਨਾ। ਉਹ ਇਹ ਚੱਕਰ ਆ ਕਿ ਹੁਣ ਸਹੀ ਹੋਇਆ ਕੰਮ, ਸੈੱਟ ਹੋਇਆ ਸਾਰਾ।
ਸੋ ਫਿਲਮ ਦੇ ਵਿੱਚ ਸੋਸ਼ਲ ਮੈਸੇਜ ਦੇਣਾ ਵੱਡਾ ਚੈਲੰਜ ਹੁੰਦਾ ਅੱਜ ਦੀ ਅੱਜ ਦੇ ਜ਼ਮਾਨੇ ਦੇ ਵਿੱਚ।
ਹੂੰ ਹੂੰ ਨਹੀਂ ਨਹੀਂ, ਉਹ ਵੀਰੇ ਮੈਸੇਜ ਵਾਲੀ ਗੱਲ ਠੀਕ ਆ, ਪਰ ਅੱਜ ਕੱਲ੍ਹ ਦੇ ਲੋਕ ਨਾ ਮੈਸੇਜ ਮੂਸੇਜ ਲੈਣੇ ਨਹੀਂ ਚਾਹੁੰਦੇ। ਇਹ ਇਹਨਾਂ ਇਹ ਦੁਨੀਆ ਬਹੁਤ ਸਿਆਣੀ ਹੋ ਗਈ ਆ ਹੁਣ, ਉਹ ਇਹ ਮੈਸੇਜ ਦੇਖ ਕੇ ਨਾ ਖਾਣ ਲੱਗਣ, ਨਾ ਇਹ ਮੈਸੇਜ ਦੇਖ ਕੇ ਛੱਡਣ ਲੱਗਣ, ਠੀਕ ਆ। ਔਰ ਬਹੁਤ ਦੁਨੀਆ ਸਿਆਣੀ ਹੋ ਗਈ। ਉਹ ਉਦੋਂ ਦੀਆਂ ਗੱਲਾਂ ਸੀ ਮੈਸੇਜ ਵਾਲੀਆਂ, ਤੇ ਜਦੋਂ ਇਕੱਲੇ ਡੀ ਟੀ ਵਨ ਤੇ ਫਿਲਮ ਚੱਲਦੀ ਹੁੰਦੀ ਸੀ ਵੀ ਇੱਕੀ ਫਿਲਮ ਦੇਖਣੀ ਆ, ਉਹ 'ਚ ਜੇ ਕੋਈ ਦਿਖਾ ਗਿਆ ਦਿਖਾ ਗਿਆ, ਨਹੀਂ ਉਦੋਂ ਬਿਨਾਂ ਤਾਂ ਆਪਾਂ ਦੇਖਣਾ ਹੀ ਕੁਛ ਨਹੀਂ, ਮੋਬਾਇਲ ਨਹੀਂ ਹੈਗਾ, ਕੁਛ ਨਹੀਂ ਹੈ। ਹੁਣ ਤਾਂ ਬਈ ਲੋਕਾਂ ਕੋਲੇ ਸਾਰਾ ਫਿਲਮ ਦੇਖ ਕੇ ਨਾਲ ਦੀ ਨਾਲ ਤਾਂ ਥੱਲੇ ਰੀਲਾਂ ਖੁੱਲ੍ਹੀਆਂ ਹੁੰਦੀਆਂ ਨੇ, ਨਾਲ ਦੀ ਨਾਲ ਇੰਸਟਾ ਖੁੱਲ੍ਹਿਆ ਹੁੰਦਾ। ਜੇ ਫਿਲਮ 'ਚੋਂ ਨਹੀਂ ਕੁਛ ਦੇਖਣ ਨੂੰ ਚੰਗਾ ਮਿਲੂਗਾ ਤਾਂ ਉੱਥੇ ਮਿਲ ਜੂਗਾ, ਉੱਧਰੋਂ ਨਹੀਂ ਕੋਈ ਮਾੜਾ ਮਿਲੂ ਤਾਂ ਉਹਦੇ 'ਚ ਮਿਲ ਜੂ। ਇਹ ਚੱਕਰ ਆ, ਹੋਰ ਕੋਈ ਚੱਕਰ।
ਸੋ ਬਹੁਤ ਬਹੁਤ ਸ਼ੁਕਰੀਆ।
ਹਾਂ, thank you, thank you.
Film ਦੇਖ ਕੇ ਆਓ, ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ।
ਤੇ ਜਿਸ ਤਰੀਕੇ ਦੇ ਨਾਲ ਮੂਵੀ ਦੇ ਵਿੱਚ ਸੋਸ਼ਲ ਮੈਸੇਜ ਦਿੱਤਾ ਗਿਆ, ਬਹੁਤ ਘੱਟ ਫਿਲਮਾਂ ਦੀਆਂ ਐਵੇਂ ਦੀਆਂ।
ਹਾਂਜੀ, ਮਤਲਬ ਆਹੀ ਚਾਹੀਦਾ ਹੁੰਦਾ ਹੈ ਮੂਵੀ 'ਚ, ਕਿਉਂਕਿ ਲੋਕ ਇੱਥੇ ਹੀ ਇਨਫਲੂਐਂਸ ਹੁੰਦੇ ਨੇ, ਤਾਂ ਬਹੁਤ ਵਧੀਆ ਲੱਗਿਆ।
ਰੌਣਕਾਂ ਪੂਰੀ ਸੀਗਾ, ਬੋਰ ਤਾਂ ਨਹੀਂ ਹੋਏ?
ਬਿਲਕੁਲ ਵੀ ਨਹੀਂ, ਇੱਕ ਮਿੰਟ ਵੀ ਨਹੀਂ।
ਇੱਕ ਮਿੰਟ ਦੇ ਲਈ ਵੀ ਬੋਰ ਹੋਏ ਪੂਰੀ ਫਿਲਮ ਦੇ ਵਿੱਚ?
ਨਹੀਂ ਵੀਰੇ, ਜਮਾ ਵੀ ਨਹੀਂ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਹਾਸਾ ਹੀ ਸੀ ਸਾਰੀ ਫਿਲਮ 'ਚ।
ਹਾਸੇ ਨਾਲ ਲੋਟ-ਪੋਟ ਆਇਆ ਪੂਰਾ।
ਪੂਰਾ ਜੀ, ਪੂਰਾ ਪੂਰਾ।
ਮਤਲਬ ਜਿਸ ਤਰੀਕੇ ਨਾਲ ਸੋਸ਼ਲ ਮੈਸੇਜ ਦਿੱਤਾ ਗਿਆ, ਕਿਤੇ ਨਾ ਕਿਤੇ ਬਹੁਤ ਵਧੀਆ ਫਿਲਮ ਨਿਕਲ ਕੇ।
ਫਿਲਮ ਵੀਰੇ ਜਿਹੜੀ ਆਪਣਾ ਅੱਜ ਕੱਲ੍ਹ ਉਹ ਚੱਲੀ ਜਾਂਦਾ, ਕਿ ਕਹਿਣ ਦਾ ਭਾਵ ਜਿਵੇਂ ਆਪਾਂ ਦੇਖਦੇ ਕਿ ਨਸ਼ੇ ਦੇ ਵਿਰੁੱਧ ਵੀ ਚੱਲੀ ਜਾਂਦਾ, ਉਹਦੇ ਲਈ ਵੀ ਸਾਰਾ ਕੁਝ ਦੱਸਿਆ ਹੋਇਆ ਉਸ ਫਿਲਮ ਦੇ ਵਿੱਚ, ਜ਼ਰੂਰ ਦੇਖਣੀ ਚਾਹੀਦੀ ਫਿਲਮ।
ਫਿਲਮ ਦਾ ਕੋਈ ਪਾਰਟ ਜੋ ਸਭ ਤੋਂ ਸੋਹਣਾ ਲੱਗਿਆ ਹੋਵੇ?
ਸਾਰੇ ਪਾਰਟ ਸੋਹਣੇ ਸੀ ਵੀਰੇ, ਕੋਈ ਦੱਸਣ ਨੂੰ ਹੈ ਹੀ ਨਹੀਂ ਕੋਈ ਐਦਾਂ ਦਾ।
ਬਾਈ, ਫਿਲਮ ਦੇਖ ਕੇ ਆਏ ਹੋ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਕਿਵੇਂ ਲੱਗੀ ਫਿਲਮ ਪੂਰੀ?
ਫਿਲਮ ਬਹੁਤ ਸੋਹਣੀ ਹੈ ਵੀਰੇ, ਕਮਾਲ ਦੀ ਫਿਲਮ ਆ।
ਪੂਰੀ ਮੂਵੀ ਦੇ ਵਿੱਚ ਵੀ ਕਿਤੇ ਵੀ ਬੋਰ ਹੋਏ ਹੋ, ਥੋੜਾ ਲੱਗਿਆ ਵੀ ਹਾਂ ਯਾਰ?
ਬਿਲਕੁਲ ਵੀ ਨਹੀਂ ਯਾਰ, ਮੈਂ ਇੰਟਰਵਲ 'ਚ ਵੀ ਨਹੀਂ ਉੱਠਿਆ ਹੈਗਾ ਵੀ ਕਿਤੇ ਮੇਰੇ ਆਉਣ ਤੋਂ ਪਹਿਲਾਂ ਫਿਲਮ ਨਾ ਚੱਲ ਪਏ, ਸਟਾਰਟ ਹੋ ਜੇ। ਮਤਲਬ ਇੰਨੀ ਕਿ ਇੱਕ ਦੂਜੇ ਨਾਲ ਬੰਨ ਕੇ ਅੱਗੇ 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 ਦਰ ਦਰ ਸੀਨ ਦਰ ਸੀਨ ਦਰ ਸੀਨ, ਨੈਕਸਟ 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 ਖੁੱਲਦੀ ਜਾਂਦੀ ਹੈ ਫਿਲਮ।
ਤੇ ਸਰਪੰਚ,
ਬਾਈ, ਕਿੰਨਾ ਕੁ ਕਿਹੜਾ ਕਰੈਕਟਰ ਜਿਹੜਾ ਸੀਗਾ ਸਭ ਤੋਂ ਘੈਂਟ ਲੱਗਿਆ ਤੁਹਾਨੂੰ ਪੂਰੀ ਫਿਲਮ?
ਇੱਕ ਤਾਂ ਸਰਪੰਚ ਸਾਹਿਬ ਵਾਲਾ ਵੀ ਸੋਹਣਾ ਕਰੈਕਟਰ ਸੀ ਸੁੱਖੀ ਭਾਜੀ ਵਾਲਾ, ਤੇ ਬਹੁਤ ਸੋਹਣਾ ਦੀਦਾਰ ਭਾਈ ਦਾ ਜਮਾਂ ਹੀ ਘੈਂਟ ਰਹੇ ਕੰਮ, ਪੂਰਾ ਮਾਹੌਲ ਪੂਰਾ ਗੁਰਦਾਸਪੁਰ ਵਾਲੀ, ਅੰਮ੍ਰਿਤਸਰ ਵਾਲੀ ਬੋਲੀ, ਤਰਨਤਾਰਨ ਵਾਲੀ ਬਹੁਤ ਸੋਹਣਾ ਲਾ ਕੇ ਰੱਖੀ
ਸਾਰੇ ਕਰੈਕਟਰ ਹੀ ਸੋਹਣੇ ਨੇ।
ਤੇ ਕਿੰਨੇ ਨੰਬਰ ਦਵੋਗੇ ਫਿਲਮ ਦਸ ਵਿੱਚੋਂ?
ਗਈ। ਤੇ ਦਸ ਤੋਂ ਦਸ ਹੀ ਨੇ ਵੀਰੇ, ਦਸ ਤੋਂ ਘੱਟ ਤਾਂ ਹੈ ਹੀ ਨਹੀਂ, ਦਸ ਤੋਂ ਪਲੱਸ ਹੀ ਨੇ ਨੰਬਰ।
ਤੁਸੀਂ ਕਿੰਨੇ ਨੰਬਰ ਦੋਗੇ ਭਾਜੀ ਫਿਲਮ ਨੂੰ?
ਵੀਰੇ, ਪਹਿਲੀ ਗੱਲ ਤਾਂ ਫਿਲਮ ਫੇਕ ਨਹੀਂ ਹੈਗੀ, ਜਿਵੇਂ ਲੋਕਾਂ ਉਹੀ ਕਰਦੇ ਜਾਂਦੇ ਆ ਨਾ, ਉਹ ਚੀਜ਼ ਨਹੀਂ। ਬਾਕੀ ਚਿੰਤਾ ਦਾ ਵਿਸ਼ਾ ਹਨਾ, ਤੇ ਜਿਸ ਕਨਸੈਪਟ ਨੂੰ ਲੈ ਕੇ ਫਿਲਮ ਬਣੀ ਹੈਗੀ, ਪਹਿਲੀ ਗੱਲ ਤਾਂ ਇਹ ਆ। ਮੈਂ ਤਾਂ ਕਹਿਣਾ ਜੇ ਦਸ ਤੋਂ ਦਸ ਮੰਗਿਆ ਤੁਸੀਂ, ਦਸ ਚੋਂ ਗਿਆਰਾਂ ਵੀ ਦੇ ਸਕਦੇ ਆ। ਉਹ ਚੀਜ਼ ਉਹ ਨਹੀਂ ਹੈਗੀ ਜਿਵੇਂ ਲੋਕ ਕਹਿੰਦੇ ਗਿਆਰਾਂ ਹਾਂਜੀ ਹੋ ਗਏ, ਉਹ ਨਹੀਂ, ਜੈਨੂਅਨ ਨੇ।
ਲੋਕਾਂ ਨੂੰ ਦੇਖਣੀ ਚਾਹੀਦੀ ਹੈ ਫਿਲਮ?
ਬਿਲਕੁਲ ਜੀ, ਦੇਖਣੀ ਚਾਹੀਦੀ। ਸਾਰੇ ਕਰੈਕਟਰਾਂ ਦਾ ਇੱਕੋ ਜਿਹਾ ਕੰਮ ਆ, ਮਤਲਬ ਕਰੈਕਟਰਾਂ ਤੇ ਕੰਮ ਹੋਇਆ ਹੋਇਆ। ਇਹ ਨਹੀਂ ਹੈਗਾ ਵੀ ਇੱਕ ਕਰੈਕਟਰ ਉੱਤੋਂ ਦੀ ਆ, ਨਹੀਂ, ਸਾਰੇ ਬਰੋਬਰ ਦੇ ਕਰੈਕਟਰ ਨੇ ਤੇ ਇੱਕ ਦੂਜੇ ਨੂੰ ਟੱਕਰ ਦਿੰਦੇ ਨੇ, ਇੱਕ ਤੋਂ ਵੱਧ ਕੇ ਇੱਕ ਤੋਂ ਵੱਧ ਕੇ ਇੱਕ, ਹਰ ਇੱਕ ਚੀਜ਼ ਆ।